ਇਸ ਪਾਵਨ ਧਰਤੀ ਤੇ ਗੁਰੂ ਸਾਹਿਬ ਨੇ ਆਪਣੀ ਹਯਾਤੀ ਦੇ ਅਖੀਰਲੇ ਅਠਾਰਾਂ ਸਾਲ ਕਿਰਤ ਕਮਾਈ ਕਰਕੇ, ਸੱਚੀ ਸੁੱਚੀ ਕਿਰਤ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੀਂ ਸੇਧ ਦਿੱਤੀ ਸਮੁੱਚੇ ਪੰਥ, ਸਮੁੱਚੀ ਕੌਮ ਨੂੰ। ਸੋਨੇ ਦੀ ਸੇਵਾ ਵੱਡੀ ਦਰਬਾਰ ਹਾਲ ਦੀ ਵੱਡੀ ਪਾਲਕੀ ਦੀ ਸੋਨੇ ਦੀ ਸੇਵਾ ਸਾਰੀ ਹੋਈ, ਬੜੀ ਵੱਡੀ ਪਾਲਕੀ ਪਾਲਕੀ ਸੁੰਦਰ ਬਣੀ ਹੈ। ਔਰ ਨਾਲ ਦੀ ਨਾਲ ਦਰਬਾਰ ਹਾਲ ਦਾ ਜਿਹੜਾ ਉੱਪਰਲਾ ਗੁੰਬਦ ਹੈ, ਉਹ 'ਤੇ ਵੀ ਸੋਨੇ ਦੀ ਕੰਪਲੀਟ ਮੁਕੰਮਲ ਸੇਵਾ ਹੋ ਚੁੱਕੀ ਹੈ।
ਜਿਵੇਂ ਸੰਗਤਾਂ ਸਹਿਯੋਗ ਦਿੰਦੀਆਂ ਸੋਨੇ ਦੀ ਸੇਵਾ ਦੇ, ਉਹ ਕਲਸੀਆਂ ਤਿਆਰ ਹੋ ਕੇ ਤੋਂ ਅੱਜ ਅ, ਉਸ ਪਰਾਤ ਦੇ ਵਿੱਚ ਅੱਜ ਅ, ਸੇਵਾ ਅ, ਉੱਤੇ ਸੁਸ਼ੋਭਿਤ ਹੋਈ ਆ। ਕਲਸ ਦੇ ਆਪਣੇ ਗੁੰਬਦ ਦੇ ਉੱਤੇ ਲਗਭਗ ਦਸ ਕਿਲੋ ਸੋਨਾ ਹੁਣ ਤੱਕ ਚੜ੍ਹ ਚੁੱਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਡੇਰਾ ਸਾਹਿਬ ਗੁਰਦਾਸਪੁਰ ਔਰ ਕਰਤਾਰਪੁਰ ਸਾਹਿਬ ਪਾਕਿਸਤਾਨ, ਇਸ ਪਾਵਨ ਧਰਤੀ ਤੇ ਗੁਰੂ ਸਾਹਿਬ ਨੇ ਆਪਣੀ ਹਯਾਤੀ ਦੇ ਅਖੀਰਲੇ ਅਠਾਰਾਂ ਸਾਲ ਕਿਰਤ ਕਮਾਈ ਕਰਕੇ, ਸੱਚੀ ਸੁੱਚੀ ਕਿਰਤ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੀਂ ਸੇਧ ਦਿੱਤੀ ਸਮੁੱਚੇ ਪੰਥ, ਸਮੁੱਚੀ ਕੌਮ ਨੂੰ। ਔਰ ਉਹਨਾਂ ਦੀ ਇਸ ਚਰਨ ਛੋਹ ਪ੍ਰਾਪਤ ਪਾਵਨ ਪਵਿੱਤਰ ਧਰਤੀ ਤੇ ਗੁਰਦੁਆਰਾ ਦਰਬਾਰ ਸਾਹਿਬ ਜਿਹੜਾ ਡੇਰਾ ਸਾਹਿਬ ਹੈ, ਇਹਦੀ ਕਾਫੀ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥ ਦੀ ਮਾਇਆ ਨਾਜ਼ ਹਸਤੀ, ਅਕਾਲ ਪੁਰਖ ਵਾਹਿਗੁਰੂ ਸਾਜੀ ਨਿਵਾਜੀ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਾਰ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਸੇਵਾ ਦਿੱਤੀ ਸੀ ਦਰਬਾਰ ਹਾਲ ਦੀ, ਲੰਗਰ ਹਾਲ ਦੀ, ਇਹ ਤਾਂ ਜਿੰਨੀਆਂ ਵੀ ਹੋਰ ਸੇਵਾਵਾਂ ਸੰਬੰਧਿਤ ਨੇ ਉਹ ਸੇਵਾ ਦਿੱਤੀ। ਉਦੋਂ ਤੋਂ ਲੈ ਕੇ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਮਹਾਂਪੁਰਸ਼ਾਂ ਨੇ ਬੜੀ ਭਾਵਨਾ, ਬੜੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਸਾਰੀ ਸਮੁੱਚੀ ਜਿਹੜੀ ਸੇਵਾ ਕੀਤੀ ਹੈ। ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਇਹ ਹੁਣ ਆਪਣੀ ਪ੍ਰਵਾਨ ਚੜ੍ਹ ਰਹੀ ਹੈ ਔਰ ਦਰਬਾਰ ਹਾਲ ਕੰਪਲੀਟ ਹੋ ਚੁੱਕਾ, ਮੁਕੰਮਲ ਹੋ ਚੁੱਕਾ ਹੈ। ਥੱਲੇ ਪਾਲਕੀ ਸਾਹਿਬ ਜਿਹੜੀ ਪੁਰਾਤਨ ਸੀ ਸ਼ੇਰੇ ਪੰਜਾਬ ਵੇਲੇ ਦੀ, ਉਹਦੇ ਵੀ ਸੋਨੇ ਦੀ ਸੇਵਾ, ਵੱਡੀ ਦਰਬਾਰ ਹਾਲ ਦੀ ਵੱਡੀ ਪਾਲਕੀ ਦੀ ਵੀ ਸੋਨੇ ਦੀ ਸੇਵਾ ਸਾਰੀ ਹੋਈ, ਬੜੀ ਵੱਡੀ ਪਾਲਕੀ ਪਾਲਕੀ ਸੁੰਦਰ ਬਣੀ ਹੈ। ਔਰ ਨਾਲ ਦੀ ਨਾਲ ਦਰਬਾਰ ਹਾਲ ਦਾ ਜਿਹੜਾ ਉੱਪਰਲਾ ਗੁੰਬਦ ਹੈ, ਉਹ 'ਤੇ ਵੀ ਸੋਨੇ ਦੀ ਕੰਪਲੀਟ ਮੁਕੰਮਲ ਸੇਵਾ ਹੋ ਚੁੱਕੀ ਹੈ। ਨਾਲ ਹੁਣ ਜਿਹੜੇ ਸੰਬੰਧਿਤ ਪਾਲਕੀ ਸਾਹਿਬ ਨਾਲ ਕਲਸ, ਛੋਟੀਆਂ ਕਲਸੀਆਂ ਨੇ, ਇਹ ਸਾਰੀ ਸੇਵਾ ਅੱਜ ਹੁਣ ਸੋਲਾਂ ਜਿਹੜੇ ਨਾਲ ਕਲਸ ਨੇ ਗੁੰਬਦ ਦੇ ਆਲੇ ਦੁਆਲੇ, ਉਹਨਾਂ ਦੀ ਸੋਨੇ ਦੀ ਸੋ- ਸੋਨੇ ਦੀ ਸੇਵਾ ਜਿਹੜੀ ਕੀਤੀ ਬਾਬਾ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ। ਔਰ ਉਹ ਅੱਜ ਤੋਂ ਉਹਨਾਂ ਦੀ ਫਿਟਿੰਗ ਜਿਹੜੀ ਸ਼ੁਰੂ ਹੋਈ ਹੈ, ਕਾਰੀਗਰਾਂ ਨੇ ਸਾਰਿਆਂ ਨੇ ਆਪਣੇ ਹੱਥੀਂ ਸਾਰੀ ਕਰ ਕਮਲਾਂ ਨਾਲ ਇਹ ਸੇਵਾ ਕਰਨੀ ਹੈ। ਗੁਰੂ ਸਾਹਿਬ ਦੀ ਜ਼ਿੰਦਗੀ ਦਾ ਜਿਹੜਾ ਸਮੁੱਚਾ ਜੀਵਨ ਹੈ ਮਹਾਰਾਜ ਸਾਹਿਬ ਦਾ, ਉਹ ਤਕਰੀਬਨ ਤਿੰਨ ਪੜਾਵਾਂ ਵਿੱਚ ਵੰਡਿਆ ਜਾਂਦਾ ਹੈ। ਪਹਿਲਾ ਬਚਪਨ ਤੇ ਜਵਾਨੀ ਦਾ, ਜਿਹੜਾ ਤਲਵੰਡੀ ਰਾਏਪੁਰ ਨਨਕਾਣਾ ਸਾਹਿਬ ਪਵਿੱਤਰ ਧਰਤੀ ਤੇ, ਉਸ ਤੋਂ ਬਾਅਦ ਉਦਾਸੀਆਂ ਦਾ, ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਦਾ ਜਿਹੜਾ ਜੀਵਨ ਹੈ ਅਖੀਰਲਾ ਜੀਵਨ ਇੱਥੇ ਕਰਤਾਰਪੁਰ ਸਾਹਿਬ ਦੀ ਜਿਹੜੀ ਅਖੀਰਲਾ ਸਮਾਂ ਅਠਾਰਾਂ ਸਾਲ ਮਹਾਰਾਜ ਸਾਹਿਬ ਨੇ ਹੱਥੀਂ ਖੇਤੀ ਕਰਕੇ ਇੱਕ ਨਵੀਂ ਸੇਧ ਕੌਮ ਨਵਾਂ ਸਿਧਾਂਤ ਬਖਸ਼ਿਸ਼ ਕੀਤਾ। ਔਰ ਉਸ ਸਿਧਾਂਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਜਿਹੜੇ ਪਾਵਨ ਪਵਿੱਤਰ ਸਥਾਨ ਹੈ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਤਾਂ ਕਰਤਾਰਪੁਰ ਸਾਹਿਬ, ਕਿਉਂਕਿ ਹੁਣ ਸੰਤਾਲੀ ਦੀ ਵੰਡ ਤੋਂ ਬਾਅਦ ਉਹ ਪਾਕਿਸਤਾਨ ਦਾ ਹਿੱਸਾ ਬਣ ਗਿਆ। ਸਿੱਖੀ ਜਿਹੜੀ ਹੈ, ਜਿਹੜਾ ਪਹਿਲਾ ਆਪਣਾ ਹੈਗਾ ਦੱਖਣੀ ਪੰਜਾਬ, ਉਹਦੇ ਵਿੱਚ ਸਿੱਖੀ ਨੇ ਜਨਮ ਲਿਆ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ, ਔਰ ਜਿਹੜਾ ਪੂਰਬੀ ਪੰਜਾਬ ਹੁਣ ਮੌਜੂਦਾ ਹਿੰਦੁਸਤਾਨ ਵਿੱਚ ਪੰਜਾਬ ਦਾ ਹਿੱਸਾ ਹੁੰਦਾ ਹੈ, ਇਸ 'ਤੇ ਸਿੱਖੀ ਜਿਹੜੀ ਹੈ ਉਹ ਪਲੀ ਔਰ ਇਹਦੀ ਪਰਵਰਿਸ਼ ਹੋਈ, ਸੰਪੂਰਨ ਚੜ੍ਹੀ, ਪ੍ਰਵਾਨ ਚੜ੍ਹੀ, ਔਰ ਇਹ ਦੋਨੋਂ ਸਾਰਾ ਇਲਾਕਾ ਜਿਹੜਾ ਸਮੁੱਚਾ ਪੁਰਾਣਾ ਪੰਜਾਬ ਜਿਹੜਾ ਆਉਂਦਾ ਹੈ, ਇਹ ਸਾਰਾ ਗੁਰੂ ਸਾਹਿਬ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਚਰਨ ਛੋਹ ਦੀ ਪ੍ਰਾਪਤ ਹੈ, ਮੁਬਾਰਕ ਧਰਤੀ ਹੈ। ਸੋ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਕੋਟਾਨ ਕੋਟ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨ ਧੰਨ ਗੁਰੂ ਨਾਨਕ ਸਾਹਿਬ ਦਾ, ਜਿਨ੍ਹਾਂ ਨੇ ਬੜੀ ਵੱਡੀ ਮਿਹਰ ਬਖਸ਼ਿਸ਼ ਕਰਕੇ ਬਾਬਾ ਜੀ ਦਾ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੰਗਤਾਂ ਦੇ ਭਰਪੂਰ ਪਿਆਰ ਸਹਿਯੋਗ ਦੇ ਨਾਲ ਇਹ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਇਹ ਚੱਲ ਰਹੀਆਂ ਨੇ, ਕਿਉਂਕਿ ਮਹਾਂਪੁਰਸ਼ਾਂ ਕੋਲ ਕੇਵਲ ਆਪਣਾ ਇਸ ਡੇਰਾ ਸਾਹਿਬ ਦੀ ਸੇਵਾ ਹੀ ਨਹੀਂ, ਬਲਕਿ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਗੁਰੂ ਘਰ ਦੀਆਂ, ਦਰਬਾਰ ਹਾਲਾਂ ਦੀਆਂ, ਦੀਵਾਨ ਹਾਲਾਂ ਦੀਆਂ, ਲੰਗਰ ਹਾਲਾਂ ਦੀਆਂ, ਔਰ ਇੱਥੋਂ ਤੱਕ ਵਿਦਿਆਲੇ ਵੀ, ਕਾਲਜ, ਸਕੂਲ ਵੀ ਮਹਾਂਪੁਰਸ਼ਾਂ ਨੇ ਬੜੀ ਬੜੀ ਮਿਹਨਤ ਔਰ ਸਮੁੱਚੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਚਲਾਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਹੇ, ਔਰ ਕਿਉਂਕਿ ਵੱਡੇ ਕਾਰਜ ਨੇ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਹੀ ਇਹ ਪ੍ਰਵਾਨ ਚੜ੍ਹਦੇ ਆ। ਇਸ ਕਰਕੇ ਮੈਂ ਸਨਿਮਰ ਸਮੁੱਚੀਆਂ ਸੰਗਤਾਂ ਨੂੰ ਚਰਨਾਂ 'ਚ ਬੇਨਤੀ ਵੀ ਕਰਦਾ ਕਿ ਤਨ ਮਨ ਤੇ ਧਨ ਦੇ ਨਾਲ ਮਹਾਂਪੁਰਸ਼ਾਂ ਦਾ ਇਹ ਸੇਵਾਵਾਂ ਚੱਲਦੀਆਂ ਸੇਵਾਵਾਂ 'ਚ ਜਿਹੜਾ ਸਹਿਯੋਗ ਦਿੱਤਾ ਜਾਵੇ, ਤਾਂ ਕਿ ਇਹ ਸੇਵਾਵਾਂ ਜਿਹੜੀਆਂ ਨੇ ਅਖੀਰ ਮੁਕੰਮਲਤਾ ਦਾ ਰੂਪ ਧਾਰ ਕੇ ਸਮੁੱਚੀਆਂ, ਕਿਉਂਕਿ ਪੰਥ ਨੂੰ ਸਮਰਪਿਤ ਹੋਣੀਆਂ ਨੇ, ਸਿੱਖ ਸੰਗਤਾਂ ਨੂੰ ਸਮਰਪਿਤ ਹੋਣੀਆਂ ਨੇ, ਇਹ ਸਾਰੇ ਵੱਡੇ ਕਾਰਜ ਵੱਡੀਆਂ ਸੇਵਾਵਾਂ ਦੇ ਨਾਲ ਹੀ ਪ੍ਰਵਾਨ ਚੜ੍ਹਦੇ ਆ। ਸੋ ਸਾਰੀਆਂ ਸੰਗਤਾਂ ਜਿਸ ਤਰ੍ਹਾਂ ਦਾ ਪਿਆਰ ਸਹਿਯੋਗ ਬਾਬਾ ਜੀ ਨੂੰ ਦੇ ਰਹੇ ਆ, ਇਸ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਬਣਿਆ ਰਹੇ ਔਰ ਗੁਰੂ ਸਾਹਿਬ ਬਖਸ਼ਿਸ਼ ਕਰਨ, ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਲੰਬੀ ਆਯੂ ਜਿਹੜੀ ਹੈ ਪੰਥ ਦੀਆਂ ਸੇਵਾਵਾਂ ਵਾਸਤੇ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਭਾਵਨਾ ਦੇ ਨਾਲ ਸੰਗਤਾਂ ਦੇ ਪਿਆਰ ਸਹਿਯੋਗ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਸੇਵਾਵਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਨਿਰੰਤਰ ਜਾਰੀ ਰਹਿਣ। ਸਾਰਿਆਂ ਸਿੱਖ ਸਿੱਖ ਸੰਗਤਾਂ ਦਾ ਉਚੇਚੇ ਤੌਰ ਤੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹਨਾਂ ਵੱਲੋਂ ਵੀ ਉਚੇਚੇ ਤੌਰ ਤੇ ਸਤਿਕਾਰਯੋਗ ਬਾਬਾ ਜੀ ਦਾ ਧੰਨਵਾਦ ਹੈ। ਸਮੁੱਚੇ ਮੈਂਬਰਾਂ ਸਾਹਿਬ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਾਵਨ ਧਰਤੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਰਸੋਈ ਨਗਰੀ ਡੇਰਾ ਬਾਬਾ ਨਾਨਕ ਗੁਰਦਾਸਪੁਰ ਵਿਖੇ ਜੋ ਦਰਬਾਰ ਸਾਹਿਬ ਦਾ ਸੇਵਾ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਰ ਸੇਵਾ ਖਡੂਰ ਸਾਹਿਬ ਨੂੰ ਸੇਵਾ ਸੌਂਪੀ ਸੀ। ਸੋ ਦਰਬਾਰ ਸਾਹਿਬ ਦੀ ਸੇਵਾ ਉਪਰੰਤ ਜੋ ਉੱਪਰ ਜਿਹੜਾ ਕਲਸ਼ ਦੀ ਸੋਨੇ ਦੀ ਸੇਵਾ ਸ਼ੁਰੂ ਹੋਈ ਪਿਛਲੇ ਸਾਲ ਦੋ ਸਾਲ ਤੋਂ ਦਾ, ਉਹ ਪੜਾਅ ਦਰ ਪੜਾਅ ਅੱਜ ਉਸ ਮੁਤਾਬਕ ਜੋ ਜੇ ਜਿਵੇਂ ਸੰਗਤਾਂ ਸਹਿਯੋਗ ਦਿੰਦੀਆਂ ਸੋਨੇ ਦੀ ਸੇਵਾ ਦੇ ਉਹ ਕਲਸੀਆਂ ਤਿਆਰ ਹੋ ਕੇ ਤੋਂ ਅੱਜ ਉਸ ਪੜਾਅ ਦੇ ਵਿੱਚ ਅੱਜ ਅ, ਸੇਵਾ ਅ, ਉੱਤੇ ਸੁਸ਼ੋਭਿਤ ਹੋਈ ਆ, ਜਿਸ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਮ- ਮਹਿਤਾ, ਅ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਸਕੱਤਰ ਨੇ, ਉਹ ਵੀ ਉਚੇਚੇ ਤੌਰ ਤੇ ਇਸ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦੀ ਇਹ ਸੇਵਾ ਵਿੱਚ ਮਤਲਬ ਆਪਾਂ ਸ਼ਮੂਲੀਅਤ ਹੋਈ ਆ। ਸੋ ਇਹ ਮਤਲਬ ਬੜਾ ਪਵਿੱਤਰ ਸਥਾਨ ਹੈ, ਜਿੱਥੇ ਅਠਾਰਾਂ ਸਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਵਨ ਧਰਤੀ ਕਰਤਾਰਪੁਰ ਸਾਹਿਬ ਦੀ ਡੇਰਾ ਬਾਬਾ ਨਾਨਕ ਧਰਤੀ ਨੂੰ ਮਤਲਬ ਭਾਗ ਲਾਇਆ। ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇ ਇਹ ਜਿਹੜੇ ਕ- ਕਲਸ ਜਿਹੜਾ ਸ- ਹੈਗੇ ਜਿੰਨੇ ਵੀ ਪੱਥਰ ਨੇ ਜਾਂ ਕਲਸੀਆਂ ਨੇ, ਉਹਨੇ ਉਸ ਵੇਲੇ ਦੀਆਂ ਬਣੀਆਂ, ਉਹਨੇ ਉੱਤੇ ਹੀ ਹੋਰ ਦੁਬਾਰਾ ਸੋਨਾ ਲਾ ਕੇ ਉਹਨੂੰ ਸ਼ੋਭਿਤ ਕੀਤਾ। ਪੁਰਾਤਨਤਾ ਨੂੰ ਮਤਲਬ ਮੁੱਖ ਰੱਖ ਕੇ ਇਹ ਅੱਜ ਸੇਵਾ ਦਾ ਆਰੰਭ ਹੋਇਆ।
ਬਾਬਾ ਜੀ, ਕਿੰਨੇ ਟੋਟਲ ਕਲਸ ਕਿੰਨੇ ਨੇ?
ਇਹ ਸੋਲਾਂ ਕਲਸੀਆਂ ਜੀ। ਇਹ ਇਹ ਸੋਨਾ ਤੇ ਹੁਣ ਤੱਕ ਲਗਭਗ ਦਸ ਕਿਲੋ ਉੱਤੇ ਲੱਗ ਚੁੱਕਾ ਜਿਹੜਾ ਉਹ ਦੁਬਾਰਾ ਲੱਗਾ, ਤੇ ਚਾਰ ਕਿਲੋ ਥੱਲੇ ਜਿਹੜਾ ਪਾਲਕੀ ਸਾਹਿਬ ਉਹਨੂੰ ਵੱਖਰਾ ਲੱਗਾ।
ਤੇ ਕਿੰਨਾ ਸੋਨਾ ਲੱਗਿਆ ਇਹਨਾਂ ਨੂੰ?
ਪਹਿਲਾਂ ਉਹ ਨਵੀਂ ਪਲਾ- ਪਾਲਕੀ ਬਣਾਈ ਸੀ ਤੇ ਕਲਸ ਦੇ ਆਪਣੇ ਗੁੰਬਦ ਦੇ ਉੱਤੇ ਲਗਭਗ ਦਸ ਕਿਲੋ ਸੋਨਾ ਹੁਣ ਤੱਕ ਚੜ੍ਹ ਚੁੱਕਾ। ਤੇ ਆਉਣ ਵਾਲੇ ਸਮੇਂ 'ਚ ਵੇਖੋ ਜਿਵੇਂ ਜਿਵੇਂ ਮਹਾਰਾਜ ਪਾਤਸ਼ਾਹ।